ਅੱਜ ਦੇ ਟਾਈਮ ਦੇ ਵਿੱਚ ਸਾਡਾ ਸਮਾਜ ਬਹੁਤ ਹੀ ਐਡਵਾਂਸ ਹੋ ਚੁੱਕਿਆ ਹੈ, ਲੋਕਾਂ ਦੀ ਸੋਚ ਬਹੁਤ ਹੀ ਉੱਪਰ ਤੱਕ ਪਹੁੰਚ ਚੁੱਕੀ ਹੈ। ਪਰ ਇਸ ਟਾਈਮ ਦੇ ਵਿੱਚ ਕੁਛ ਜਗ੍ਹਾ ਦੇ ਵਿੱਚ ਅਜਿਹੇ ਵੀ ਲੋਕ ਹਨ ਜੋ ਕਦੀ ਕਿਸੇ ਮੁਸੀਬਤ ਵਿੱਚ ਫਸਦੇ ਹਨ ਅਤੇ ਉਹ ਅੱਜ ਦੇ ਦਿਨ ਵੀ ਤੰਤਰ ਮੰਤਰ ਦਾ ਸਹਾਰਾ ਲੈਂਦੇ ਹਨ। ਇਹ ਕਹਾਣੀ ਦੀ ਸ਼ੁਰੂਆਤ ਵੀ ਕੁਛ ਇਸ ਤਰ੍ਹਾਂ ਹੁੰਦੀ ਹੈ। ਘਰ ਦਾ ਮੁਖੀਆ ਜੋ ਕਿ ਕਿਸੇ ਕੰਮ ਦੇ ਵਿੱਚ ਬਿਜ਼ੀ ਹੁੰਦਾ ਹੈ, ਉਹ ਘਰਦਿਆਂ ਨੂੰ ਟਾਈਮ ਨਹੀਂ ਦੇ ਪਾਉਂਦਾ ਅਤੇ ਘਰ ਦੀ ਜੋ ਔਰਤ ਹੁੰਦੀ ਹੈ, ਉਹ ਆਪਣੀਆਂ ਆਸ਼ਾਵਾਂ ਨੂੰ, ਆਪਣੇ ਮਨ ਦੇ ਵਿੱਚ ਜੋ ਗੱਲਾਂ ਹੁੰਦੀਆਂ, ਉਸ ਨੂੰ ਪੂਰਾ ਕਰਨ ਲਈ ਤੰਤਰ ਮੰਤਰ ਦਾ ਸਹਾਰਾ ਲੈਂਦੀ ਹੈ ਅਤੇ ਇਸ ਦੇ ਚੱਕਰ ਦੇ ਵਿੱਚ ਹੀ ਉਸ ਨੂੰ ਉਸ tantrik ਦੇ ਨਾਲ ਪਿਆਰ ਹੋ ਜਾਂਦਾ ਹੈ ਅਤੇ ਉਸ ਦੇ ਇਸ ਰਸਤੇ 'ਤੇ ਹੀ ਉਸ ਦੀ ਬੇਟੀ ਵੀ ਚੱਲਦੀ ਹੈ ਅਤੇ ਇਸ ਚੱਕਰ ਦੇ ਵਿੱਚ ਹੋ ਜਾਂਦੇ ਹਨ ਤਿੰਨ ਕਤਲ। ਅਤੇ ਜਦ ਪੁਲਿਸ ਇਸ ਚੀਜ਼ ਦਾ ਖੁਲਾਸਾ ਕਰਦੀ ਹੈ ਤੇ ਲੋਕੀ ਸੁਣ ਕੇ ਹੈਰਾਨ ਹੁੰਦੇ ਹਨ ਕਿ ਸਮਾਜ ਦੇ ਵਿੱਚ ਇਹੋ ਜਿਹੇ ਲੋਕ ਵੀ ਹਨ। ਅੱਜ ਦੀ ਜੋ ਕਹਾਣੀ ਹੈ, ਉਹ ਕਹਾਣੀ ਦੀ ਸ਼ੁਰੂਆਤ ਝਾਰਖੰਡ ਦਾ ਜ਼ਿਲ੍ਹਾ ਬਲਰਾਮਪੁਰ ਦਾ ਇੱਕ ਪਿੰਡ ਦਹੇਜਪਾਰ, ਇੱਕ ਕਿਸਾਨ ਰਾਮਨਾਥ ਜੋ ਕਿ ਆਪਣੇ ਖੇਤਾਂ ਦੇ ਵਿੱਚ ਆਪਣੀ ਫਸਲ ਨੂੰ ਦੇਖਣ ਆਉਂਦਾ ਹੈ ਅਤੇ ਉਸ ਦੇ ਪੈਰ ਦੇ ਨਾਲ ਠੋਕਰ ਲੱਗਦੀ ਹੈ। ਜਦ ਉਹ ਨੀਚੇ ਦੇਖਦਾ ਹੈ ਤੇ ਉੱਥੇ ਇੱਕ ਕਿਸੇ ਦਾ ਸਿਰ ਪਿਆ ਹੁੰਦਾ, ਸਿਰ ਕੰਕਾਲ ਪਿਆ ਹੁੰਦਾ ਹੈ ਅਤੇ ਉਸ ਨੂੰ ਉਹ ਹੱਥ ਨਾਲ ਚੱਕ ਕੇ ਦੇਖਦਾ ਹੈ ਅਤੇ ਫਿਰ ਥੱਲੇ ਰੱਖ ਦਿੰਦਾ ਹੈ। ਕੁਝ ਦੂਰ ਬਾਅਦ ਜਾਂਦਾ ਹੈ ਅਤੇ ਉਸ ਨੂੰ ਦੂਸਰਾ ਕੰਕਾਲ ਵੀ ਦਿਖਦਾ ਹੈ। ਫਿਰ ਇਸ ਤਰ੍ਹਾਂ ਉਸ ਨੂੰ ਥੋੜ੍ਹੀ ਦੂਰ ਬਾਅਦ ਤੀਸਰਾ ਵੀ ਦੇਖਦਾ ਹੈ। ਉਹ ਇਹ ਸਭ ਕੁਝ ਦੇਖ ਕੇ ਡਰ ਜਾਂਦਾ ਹੈ ਅਤੇ ਪਿੰਡ ਵੱਲ ਭੱਜਦਾ ਹੈ ਅਤੇ ਲੋਕਾਂ ਨੂੰ ਇਸ ਬਾਰੇ ਖਬਰ ਦਿੰਦਾ ਹੈ ਅਤੇ ਸਾਰੇ ਲੋਕੀ ਇਕੱਠੇ ਹੋ ਕੇ ਰਾਮਨਾਥ ਦੇ ਖੇਤ ਵਿੱਚ ਪਹੁੰਚਦੇ ਹਨ ਅਤੇ ਇਸ ਗੱਲ ਦੀ ਖਬਰ ਨੇੜੇ ਦੇ ਪੁਲਿਸ ਸਟੇਸ਼ਨ ਵਿੱਚ ਵੀ ਦਿੱਤੀ ਜਾਂਦੀ ਹੈ ਅਤੇ ਜਦ ਇਹ ਖਬਰ ਉੱਥੋਂ ਦੇ ਐਸਪੀ ਵੈਭਵ ਬੰਕਰ ਨੂੰ ਲੱਗਦੀ ਹੈ ਤੇ ਉਹ ਭਾਰੀ ਫੋਰਸ ਨਾਲ ਉੱਥੇ ਜਗ੍ਹਾ 'ਤੇ ਪਹੁੰਚਦਾ ਹੈ ਅਤੇ ਉਸ ਜਗ੍ਹਾ ਨੂੰ ਪੁਲਿਸ ਦੁਆਰਾ ਘੇਰ ਲਿਆ ਜਾਂਦਾ ਹੈ ਅਤੇ ਉਹ 70-80 ਫੁੱਟ ਦੇ ਏਰੀਏ ਦੇ ਵਿੱਚ ਫਿਰ ਤਿੰਨ ਕੰਕਾਲ ਕੱਢੇ ਜਾਂਦੇ ਹਨ ਅਤੇ ਤਿੰਨਾਂ ਨੂੰ ਆਪਸ ਵਿੱਚ ਜੋੜਿਆ ਜਾਂਦਾ ਹੈ ਅਤੇ ਜਿਸ ਤੋਂ ਪਤਾ ਲੱਗਦਾ ਹੈ ਇਹਨਾਂ ਦੇ ਵਿੱਚ ਦੋ ਔਰਤਾਂ ਅਤੇ ਇੱਕ ਬੱਚੇ ਦੇ ਕੰਕਾਲ ਹਨ। ਇਸ ਦੀ ਸੂਚਨਾ ਸਾਰੇ ਪੁਲਿਸ ਸਟੇਸ਼ਨਾਂ 'ਤੇ ਵੀ ਪਹੁੰਚਾਈ ਜਾਂਦੀ ਹੈ, ਸੋਸ਼ਲ ਮੀਡੀਆ 'ਤੇ, ਨਿਊਜ਼ 'ਤੇ, ਹਰ ਪਾਸੇ ਜਿੱਥੇ ਤੱਕ ਹੋ ਸਕੇ ਖਬਰ ਪਹੁੰਚਾਈ ਜਾਏ। ਸਾਰੇ ਪੁਲਿਸ ਸਟੇਸ਼ਨਾਂ ਤੋਂ ਇਹ ਇਨਫੋਰਮੇਸ਼ਨ ਮੰਗੀ ਜਾਂਦੀ ਹੈ, ਕੁਝ ਦਿਨਾਂ ਦੇ ਵਿੱਚ ਕਿਤੇ ਕੋਈ ਕਿਸੇ ਦੀ ਗੁੰਮਸ਼ੁਦਗੀ ਦੀ ਕੰਪਲੇਂਟ ਤੇ ਰਜਿਸਟਰ ਨਹੀਂ ਹੋਈ। ਅਤੇ ਫਿਰ ਇੱਕ ਥਾਣੇ ਤੋਂ ਕਾਲ ਆਉਂਦੀ ਹੈ, ਜਿਸ ਥਾਣੇ ਦਾ ਨਾਮ ਕੁਸ਼ਮੀ ਪੁਲਿਸ ਸਟੇਸ਼ਨ ਤੋਂ ਇੱਕ ਫੋਨ ਆਉਂਦਾ ਹੈ ਅਤੇ ਉਸ ਥਾਣੇ ਦੇ ਵਿੱਚ 4 ਅਕਤੂਬਰ 2024 ਨੂੰ ਸੂਰਜ ਦੇਵ ਦੇ ਰਾਹੀਂ ਘਰ ਦੇ ਤਿੰਨ ਮੈਂਬਰਾਂ ਦੀ ਗੁੰਮਸ਼ੁਦਗੀ ਦੀ ਕੰਪਲੇਂਟ ਦਰਜ ਕਰਵਾਈ ਜਾਂਦੀ ਹੈ, ਜਿਸ ਵਿੱਚ ਉਸ ਦੀ ਪਤਨੀ ਕੌਸ਼ਲਿਆ, ਜਿਸ ਦੀ ਉਮਰ 40 ਸਾਲ, ਉਸ ਦੀ ਬੇਟੀ ਮੁਸਕਾਨ, ਜਿਸ ਦੀ ਉਮਰ 17 ਸਾਲ ਤੇ ਉਸ ਦਾ ਬੇਟਾ ਬੰਟੀ, ਜਿਸ ਦੀ ਉਮਰ ਲਗਭਗ 6 ਸਾਲ ਹੁੰਦੀ ਹੈ। ਫਿਰ ਇਹ ਸੂਚਨਾ ਸੂਰਜ ਨੂੰ ਦਿੱਤੀ ਜਾਂਦੀ ਹੈ ਤੇ ਸੂਰਜ ਆਪਣੇ ਰਿਸ਼ਤੇਦਾਰਾਂ ਨੂੰ ਨਾਲ ਲੈ ਕੇ ਉਸ ਖੇਤ ਦੇ ਵਿੱਚ ਪਹੁੰਚਦਾ ਹੈ ਤੇ ਉਸ ਨੂੰ ਕੁਝ ਪ੍ਰੂਫ ਦਿਖਾਏ ਜਾਂਦੇ ਹਨ, ਜਿਹਨਾਂ ਪ੍ਰੂਫਾਂ ਨੂੰ ਦੇਖ ਕੇ ਉਸ ਨੂੰ ਸਮਝ ਲੱਗ ਜਾਂਦਾ ਹੈ ਕਿ ਉਸਦੇ ਪਰਿਵਾਰ ਦੇ ਹੀ ਮੈਂਬਰ ਹਨ ਤੇ ਉਹ ਉਹਨਾਂ ਦੇ ਕੰਕਾਲ ਦੇਖ ਕੇ ਫੁੱਟ-ਫੁੱਟ ਕੇ ਰੋਣ ਲੱਗ ਪੈਂਦਾ ਹੈ। ਉਹ ਇੰਨਾ ਰੋਂਦਾ ਹੈ ਕਿ ਉਸ ਦੇ ਨਜ਼ਦੀਕ ਜਿੰਨੇ ਵੀ ਲੋਕੀ ਹੁੰਦੇ ਹਨ, ਸਾਰੇ ਭਾਵੁਕ ਹੋ ਜਾਂਦੇ ਹਨ ਤੇ ਉਹ ਰੋਂਦਾ ਰੋਂਦਾ ਐਸਪੀ ਕੋਲ ਪਹੁੰਚਦਾ ਤੇ ਬੋਲਦਾ ਕਿ ਐਸਪੀ ਸਾਹਿਬ, ਅਗਰ ਮੇਰੇ ਇਸ ਕੇਸ ਦੀ ਟਾਈਮ ਦੇ ਨਾਲ ਪੜਤਾਲ ਕੀਤੀ ਜਾਂਦੀ ਤਾਂ ਅੱਜ ਸ਼ਾਇਦ ਮੇਰੇ ਘਰ ਦੇ ਮੈਂਬਰ ਬਚੇ ਹੁੰਦੇ। ਇਹ ਗੱਲ ਸੁਣ ਕੇ ਐਸਪੀ ਉਸ ਥਾਣੇ ਦੇ ਉਸ ਚੀਜ਼ ਨੂੰ ਦੇਖਦਾ ਹੈ ਕਿ ਵਾਕਈ ਹੀ ਉਹਨਾਂ ਨੇ ਤਰੀਕੇ ਨਾਲ ਇਸ ਦੀ ਪੁੱਛ ਪੜਤਾਲ ਕੀਤੀ ਹੈ ਕਿ ਨਹੀਂ। ਪਰ ਜਦ ਉਸ ਨੂੰ ਲੱਗਦਾ ਹੈ ਕਿ ਉਸ ਥਾਣੇ ਦੀ ਇਹ ਨਾਸਮਝੀ ਹੈ, ਉਹਨਾਂ ਨੇ ਇਸ ਚੀਜ਼ ਨੂੰ ਧਿਆਨ ਨਾਲ ਨਹੀਂ ਸਮਝਿਆ ਤੇ ਉਸ ਦੇ ਥਾਣੇਦਾਰ ਨੂੰ ਲਾਈਨ ਹਾਜ਼ਰ ਕਰ ਦਿੱਤਾ ਜਾਂਦਾ ਹੈ ਤੇ ਉਸ ਦੀ ਜਗ੍ਹਾ ਤੇ ਨਵਾਂ ਥਾਣੇਦਾਰ ਸੰਤ ਲਾਲ ਨੂੰ ਜ਼ਿੰਮੇਵਾਰੀ ਦਿੱਤੀ ਜਾਂਦੀ ਹੈ ਕਿ ਉਸ ਥਾਣੇ ਨੂੰ ਵੀ ਸੰਭਾਲੇ ਤੇ ਇਸ ਕੇਸ ਦੀ ਪੈਰਵੀ ਵੀ ਕਰੇ। ਤੇ ਪਤਾ ਲੱਗਦਾ ਹੈ ਕਿ 26 ਸਤੰਬਰ 2024 ਨੂੰ ਉਸ ਪਰਿਵਾਰ ਦੇ ਤਿੰਨ ਮੈਂਬਰ ਗੁੰਮ ਹੋਏ ਸਨ ਤੇ ਬਾਅਦ ਵਿੱਚ ਜੋ ਕਿ 80 ਕਿਲੋਮੀਟਰ ਦੂਰ ਉਹਨਾਂ ਦੇ ਕੰਕਾਲ ਮਿਲੇ ਹਨ। ਤੇ ਬਾਅਦ ਵਿੱਚ ਪੁਲਿਸ ਇਹਨਾਂ ਦਾ ਡੀਐਨਏ ਟੈਸਟ ਵੀ, ਸੈਂਪਲਿੰਗ ਵੀ ਕਰਦੀ ਹੈ ਤਾਂ ਕਿ ਪੱਕੀ ਤਰ੍ਹਾਂ ਨਾਲ ਪ੍ਰੂਫ ਹੋ ਜਾਏ ਕਿ ਇਹ ਉਸਦੇ ਪਰਿਵਾਰ ਦੇ ਹੀ ਮੈਂਬਰ ਹਨ। ਤੇ ਇਸ ਤੋਂ ਬਾਅਦ ਪੁਲਿਸ ਉਸ ਔਰਤ ਦੀ ਮੋਬਾਈਲ ਦੀ ਕਾਲ ਡਿਟੇਲ ਖੰਗਾਲਦੀ ਹੈ ਤੇ ਜਿਸ ਤੋਂ ਇੱਕ ਮੁਖਤਿਆਰ ਨਾਮ ਦੇ ਵਿਅਕਤੀ ਦਾ ਪਤਾ ਲੱਗਦਾ ਹੈ, ਜੋ ਕਿ ਝਾਰਖੰਡ ਦੇ ਇੱਕ ਪਿੰਡ ਬਰਗੜ ਦਾ ਰਹਿਣ ਵਾਲਾ ਹੁੰਦਾ ਹੈ। ਤੇ ਫਿਰ ਪੁਲਿਸ ਉਸ ਮੁਖਤਿਆਰ ਤੱਕ ਪਹੁੰਚ ਜਾਂਦੀ ਹੈ ਤੇ ਉਸ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ ਹੈ ਤੇ ਉਸ ਤੋਂ ਪੁੱਛਿਆ ਜਾਂਦਾ ਹੈ। ਤੇ ਜਦੋਂ ਉਸ ਨੂੰ ਪੁੱਛ ਪੜਤਾਲ ਕਰਦੀ ਹੈ ਤੇ ਪਹਿਲੇ ਤਾਂ ਉਹ ਟਾਲ ਮਟੋਲ ਕਰਦਾ ਹੈ ਤੇ ਫਿਰ ਕਹਿੰਦਾ ਹੈ ਕਿ ਇਹ ਉਸ ਨੇ ਹੀ ਸਾਰੇ ਕਤਲ ਕੀਤੇ ਹਨ। ਪਰ ਪੁਲਿਸ ਨੂੰ ਉਸ 'ਤੇ ਸ਼ੱਕ ਹੁੰਦਾ ਹੈ ਕਿ ਇੱਕ ਵਿਅਕਤੀ ਤਿੰਨ ਦਾ ਕਤਲ ਕਰਕੇ ਉਹਨਾਂ ਨੂੰ ਇੰਨੀ ਦੂਰ 80 ਕਿਲੋਮੀਟਰ ਕਿਸ ਤਰ੍ਹਾਂ ਸੁੱਟ ਸਕਦਾ ਹੈ। ਤੇ ਫਿਰ ਪੁਲਿਸ ਜਦ ਉਸ ਨੂੰ ਸਖਤੀ ਨਾਲ ਪੇਸ਼ ਆਉਂਦੀ ਹੈ ਤੇ ਉਹ ਦੱਸਦਾ ਹੈ ਕਿ ਉਹ tantrik ਹੈ ਤੇ ਕੌਸ਼ਲਿਆ ਆਪਣੇ ਕੁਝ ਕੰਮ ਕਰਵਾਉਣ ਲਈ ਉਸ ਕੋਲ ਆਈ ਸੀ ਤੇ ਉਸਨੇ ਕੌਸ਼ਲਿਆ ਦੀ ਮਦਦ ਕੀਤੀ ਸੀ। ਤੇ ਫਿਰ ਉਹਨਾਂ ਦੀ ਆਪਸ ਵਿੱਚ ਮਿਲਣ ਕਰਕੇ ਉਹਨਾਂ ਦੀ ਦੋਸਤੀ ਵੱਧ ਜਾਂਦੀ ਹੈ ਤੇ ਦੋਨਾਂ ਦਾ ਆਪਸ ਵਿੱਚ ਪਿਆਰ ਹੋ ਜਾਂਦਾ ਹੈ। ਤੇ ਅਕਸਰ ਮੁਖਤਿਆਰ ਕੌਸ਼ਲਿਆ ਦੇ ਘਰ ਵੀ ਆਉਂਦਾ ਜਾਂਦਾ ਰਹਿੰਦਾ ਸੀ। ਕੌਸ਼ਲਿਆ ਦਾ ਪਤੀ ਇਸ ਚੀਜ਼ ਨੂੰ ਪਸੰਦ ਤੇ ਨਹੀਂ ਕਰਦਾ ਸੀ, ਪਰ ਉਹ ਰੋਕ ਨਹੀਂ ਪਾ ਰਿਹਾ ਸੀ। ਤੇ ਮੁਖਤਿਆਰ ਅੰਸਾਰੀ ਨੂੰ ਦੇਖਦੇ ਦੇਖਦੇ ਉਸ ਦਾ ਛੋਟਾ ਭਰਾ ਆਰਿਫ ਅੰਸਾਰੀ ਵੀ ਕੌਸ਼ਲਿਆ ਦੇ ਘਰ ਆਉਣਾ ਜਾਣਾ ਸ਼ੁਰੂ ਕਰ ਦਿੰਦਾ ਹੈ। ਕੌਸ਼ਲਿਆ ਦੀ ਛੋਟੀ ਬੇਟੀ ਨਾਲ ਉਸ ਦੀ ਦੋਸਤੀ ਹੋ ਜਾਂਦੀ ਹੈ ਤੇ ਉਹ ਆਪਸ ਵਿੱਚ ਇੱਕ ਦੂਜੇ ਨਾਲ ਪਿਆਰ ਕਰਨ ਲੱਗ ਪੈਂਦੇ ਹਨ। ਤੇ ਆਰਿਫ ਅੰਸਾਰੀ ਜੋ ਹੁੰਦਾ ਹੈ, ਉਹ ਆਪਣਾ ਜੋ ਵੀ ਕਮਾਉਂਦਾ ਹੈ, ਉਹ ਸਾਰਾ ਮੁਸਕਾਨ ਨੂੰ ਦੇ ਦਿੰਦਾ ਹੈ। ਤੇ ਆਰਿਫ ਦੇ ਘਰ ਉਸਦੇ ਮਾਂ ਪਿਓ ਕਾਫੀ ਬਜ਼ੁਰਗ ਹੁੰਦੇ ਹਨ, ਜੋ ਬਿਮਾਰ ਹੁੰਦੇ ਹਨ ਤੇ ਉਹ ਉਹਨਾਂ ਵੱਲ ਧਿਆਨ ਨਹੀਂ ਦਿੰਦਾ। ਤੇ ਮੁਖਤਿਆਰ ਇਸ ਚੀਜ਼ ਨਾਲ ਉਸ ਆਰਿਫ ਤੋਂ ਖਫਾ ਹੁੰਦਾ ਹੈ ਕਿ ਉਹ ਸਾਰੇ ਪੈਸੇ ਮੁਸਕਾਨ ਤੇ ਖਰਚ ਕਰ ਦਿੰਦਾ ਹੈ।
ਤੇ ਇਸ ਕਰਕੇ ਉਹ ਦੋਨੋਂ ਆਪਸ ਵਿੱਚ ਨਾਰਾਜ਼ ਵੀ ਹੋ ਜਾਂਦੇ ਹਨ। ਤੇ ਇਸ ਤੋਂ ਬਾਅਦ 26 ਸਤੰਬਰ 2026 ਨੂੰ ਮੁਖਤਿਆਰ ਕੌਸ਼ਲਿਆ ਨਾਲ ਉੱਥੋਂ ਦੇ ਇੱਕ ਏਰੀਆ ਹੈ ਜਿੱਥੇ ਕਿ ਬੇਤਲਾ ਵਿੱਚ ਇੱਕ ਨੈਸ਼ਨਲ ਪਾਰਕ ਹੁੰਦਾ ਹੈ, ਉੱਥੇ ਪਰਿਵਾਰ ਸਹਿਤ ਜਾਣ ਲਈ ਪ੍ਰੋਗਰਾਮ ਬਣਾਉਂਦਾ ਹੈ। ਫਿਰ ਉਹ ਤਿੰਨੋਂ ਮੁਖਤਿਆਰ ਦੀ ਮੋਟਰਸਾਈਕਲ ਤੇ ਬੈਠ ਕੇ ਉੱਥੋਂ ਨਿਕਲ ਜਾਂਦੇ ਹਨ ਤੇ ਰਸਤੇ ਦੇ ਵਿੱਚ ਚਾਂਦੋ ਦੇ ਵਿੱਚ ਆਰਿਫ ਵੀ ਉਹਨਾਂ ਨੂੰ ਮਿਲਦਾ ਹੈ ਤੇ ਉਹ ਵੀ ਉਹਨਾਂ ਨਾਲ ਹੀ ਉਸ ਰਸਤੇ ਲਈ ਨਿਕਲ ਜਾਂਦਾ ਹੈ ਤੇ ਰਾਤ ਨੂੰ ਉਹ ਇੱਕ ਜਗ੍ਹਾ ਤੇ ਰੁਕਦੇ ਹਨ ਤੇ ਖਾਣਾ ਖੂਣਾ ਖਾ ਕੇ ਫਿਰ ਉਹ ਰੈਸਟ ਕਰਨ ਲੱਗ ਪੈਂਦੇ ਹਨ। ਤੇ ਬਾਅਦ ਵਿੱਚ ਆਰਿਫ ਮੁਸਕਾਨ ਦੇ ਕੋਲ ਆਉਂਦਾ ਹੈ ਤੇ ਉਸ ਨੂੰ ਕਹਿੰਦਾ ਹੈ ਕਿ ਉਹ ਉਸ ਨਾਲ ਮੈਰਿਜ ਕਰਨਾ ਚਾਹੁੰਦਾ ਹੈ, ਪਰ ਮੁਸਕਾਨ ਇਸ ਗੱਲ ਨੂੰ ਮਨਾ ਕਰ ਦਿੰਦੀ ਹੈ ਤੇ ਆਰਿਫ ਤੈਸ਼ ਵਿੱਚ ਆ ਕੇ ਮੁਸਕਾਨ ਦੇ ਪੇਟ ਦੇ ਵਿੱਚ ਤਿੰਨ ਚਾਰ ਚਾਕੂ ਨਾਲ ਵਾਰ ਕਰਦਾ ਹੈ, ਜਿਸ ਨਾਲ ਉਹ ਤੜਫਣ ਲੱਗ ਪੈਂਦੀ ਹੈ ਤੇ ਉਸਦੀ ਚੀਕਾਂ ਦੀ ਆਵਾਜ਼ ਉਸਦੀ ਮਾਂ ਕੌਸ਼ਲਿਆ ਤੱਕ ਪਹੁੰਚ ਜਾਂਦੀ ਹੈ। ਕੌਸ਼ਲਿਆ ਜਦ ਉਸ ਨੂੰ ਬਚਾਉਣ ਲਈ ਆਉਂਦੀ ਹੈ ਤੇ ਮੁਖਤਿਆਰ ਮੌਕੇ ਦਾ ਫਾਇਦਾ ਉਠਾਉਂਦਾ ਹੋਇਆ ਉੱਥੇ ਇੱਕ ਕੁਹਾੜੀ ਪਈ ਹੁੰਦੀ ਹੈ, ਕੁਹਾੜੀ ਕੌਸ਼ਲਿਆ ਦੇ ਸਿਰ ਵਿੱਚ ਮਾਰ ਦਿੰਦਾ ਹੈ ਤੇ ਜਿਸ ਨਾਲ ਉਹ ਦੋਨਾਂ ਦੀ ਮੌਤ ਹੋ ਜਾਂਦੀ ਹੈ। ਤੇ ਉਹ ਉਹਨਾਂ ਦੀ ਡੈੱਡ ਬੋਡੀਜ਼ ਨੂੰ ਟਿਕਾਣੇ ਲਗਾ ਰਹੇ ਹੁੰਦੇ ਹਨ ਤੇ ਇਹ ਚੀਜ਼ ਕੌਸ਼ਲਿਆ ਦਾ ਬੇਟਾ ਵੀ ਦੇਖ ਲੈਂਦਾ ਹੈ ਤੇ ਮੁਖਤਿਆਰ ਉਸਦੇ ਸਿਰ ਤੇ ਵੀ ਵਾਰ ਕਰਕੇ ਉਸ ਨੂੰ ਵੀ ਮੌਤ ਦੀ ਘਾਟ ਉਤਾਰ ਦਿੰਦਾ ਹੈ। ਤੇ ਉੱਥੇ ਨੇੜੇ ਦੇ ਖੇਤਾਂ ਦੇ ਵਿੱਚ ਜੰਗਲ ਦੇ ਨਾਲ ਇੱਕ ਖੇਤ ਲੱਗਦੇ ਹਨ ਤੇ ਉੱਥੇ ਸੁੱਟ ਕੇ ਮੁਖਤਿਆਰ ਖੁਦ ਪਿੰਡ ਵੱਲ ਤੇ ਅੰਸਾਰੀ ਮਹਾਰਾਸ਼ਟਰ ਨੂੰ ਭੱਜ ਜਾਂਦਾ ਤੇ ਉਹਨਾਂ ਨੂੰ ਲੱਗਦਾ ਹੈ ਕਿ ਸ਼ਾਇਦ ਉਹ ਫੜੇ ਨਹੀਂ ਜਾਣਗੇ। ਪਰ ਜਦ 51 ਦਿਨ ਬਾਅਦ ਉਹ ਕਿਸਾਨ ਆਪਣੇ ਖੇਤਾਂ ਦੇ ਵਿੱਚ ਆਉਂਦਾ ਹੈ, ਜਿਸ ਦਾ ਨਾਮ ਰਾਮਨਾਥ ਹੁੰਦਾ ਹੈ, ਤੇ ਉਸ ਨੂੰ ਇਹ ਕੰਕਾਲ ਮਿਲਦੇ ਹਨ। ਤੇ ਇਸ ਤੋਂ ਬਾਅਦ ਪਿੰਡ ਦੇ ਲੋਕਾਂ ਨੂੰ ਤੇ ਫਿਰ ਪੁਲਿਸ ਨੂੰ ਖਬਰ ਹੁੰਦੀ ਹੈ ਤੇ ਪੁਲਿਸ ਜਦ ਸਾਰਾ ਕੇਸ ਖੰਗਾਲਦੀ ਹੈ ਤੇ ਉਹ ਆਰੋਪੀਆਂ ਨੂੰ ਫੜ ਲੈਂਦੀ ਹੈ ਤੇ ਆਰੋਪੀਆਂ ਨੂੰ ਜੇਲ੍ਹ ਦੇ ਵਿੱਚ ਪਾਇਆ ਜਾਂਦਾ ਹੈ। ਤੇ ਇਸ ਕੇਸ ਦਾ ਮੇਨ ਮੋਟਿਵ ਮੇਰਾ ਤੁਹਾਨੂੰ ਸੁਣਾਉਣ ਦਾ ਤੁਹਾਨੂੰ ਜਾਗਰੂਕ ਕਰਨਾ ਹੈ, ਨਾ ਕਿ ਤੁਹਾਨੂੰ ਪਰੇਸ਼ਾਨ ਕਰਨਾ।